ਪਾਲ ਦੇ ਨਾਲ ਨੌਜਵਾਨ ਇਸੇ ਕਰਕੇ ਜੁੜੇ ਸੀ ਕਿਉਂਕਿ ਉਹ ਨਸ਼ਿਆਂ ਦੇ ਖਿਲਾਫ ਤੇ ਮੁੰਡਿਆਂ ਨੂੰ ਨਸ਼ੇ ਤੋਂ ਬਾਹਰ ਕੱਢ ਰਹੇ ਸੀ। ਫਿਰ ਤੁਸੀਂ ਉਹਨਾਂ ਤੋਂ ਬਾਅਦ ਹੁਣ ਕੀ ਕਰ ਰਹੇ ਹੋ?
ਨਹੀਂ, ਅਸੀਂ ਤੇ ਆਪਣੀ ਜਿੰਨੀ ਕੁ ਕੋਸ਼ਿਸ਼ ਕਰ ਰਹੇ, ਪਰ ਜੋ ਅਮ੍ਰਿਤਪਾਲ ਸਿੰਘ ਕਰ ਰਿਹਾ ਸੀ ਜਾਂ ਜੋ ਉਹਨਾਂ ਨੂੰ ਹੁੰਗਾਰਾ ਮਿਲ ਰਿਹਾ ਸੀ ਜਾਂ ਉਹ ਉਹ ਸਾਡੇ ਕੋਲ ਤੇ ਨਹੀਂ ਹੋ ਸਕਦਾ, ਪਰ ਅਸੀਂ ਇਹ ਚੀਜ਼ ਹੈ ਕਿ ਉਹਨਾਂ ਦੇ ਪਿੱਛੋਂ ਜਿਹੜੀ ਇਹ ਲੜਾਈ ਨੂੰ ਜਾਰੀ ਰੱਖ ਰਹੇ ਹਾਂ।
ਦੂਸਰਾ ਸਵਾਲ ਇਹ ਹੈ ਜੀ, ਜਿਹੜਾ ਭਾਈ ਅਮ੍ਰਿਤਪਾਲ ਸਿੰਘ ਤੇ ਲਗਾਤਾਰ ਵਿਰੋਧੀਆਂ ਵੱਲੋਂ ਜਿਹੜੇ ਟਾਰਗੇਟ ਕੀਤਾ ਜਾ ਰਿਹਾ, ਉਹਨਾਂ ਨੂੰ ਮਤਲਬ ਚੈਟਾਂ ਕਿਤੇ ਕੁਛ ਕਿਤੇ ਕੁਛ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਹੜੇ ਬੰਦੇ ਨੇ ਪੰਜ ਸੱਤ ਲਾ ਲਓ ਜਾਂ ਸਰਕਾਰ ਦੇ ਲਾ ਲਓ ਜਾਂ ਤੁਸੀਂ ਏਜੰਸੀਆਂ ਦਾ ਉਹਨਾਂ ਨੂੰ ਮੰਨਦੇ ਹੋ, ਕਿ ਉਹਨਾਂ ਬੰਦੇ ਦੇ ਉੱਪਰ ਤੁਸੀਂ ਕਦੇ ਮਾਨਹਾਨੀ ਦਾ ਕੇਸ ਜਾਂ ਕੋਈ ਹੋਰ ਕੋਰਟ ਦੇ ਵਿੱਚ ਕੇਸ ਲੈ ਕੇ ਗਏ ਹੋ?
ਇਹ ਮੇਰਾ ਖਿਆਲ ਹੈ ਕਿ ਜੋ ਇਹ ਜਿਹੜਾ ਸਰਕਾਰਾਂ ਸਰਕਾਰਾਂ ਨੂੰ ਜਾਂ ਸਾਡੀਆਂ ਕੁਝ ਇਸ ਤਰ੍ਹਾਂ ਨੂੰ ਇਹੋ ਜਿਹਾ ਡਰ ਪਿਆ ਕਿ ਉਹਨਾਂ ਦੇ ਆਉਣ ਨਾਲ ਸਾਡੀਆਂ ਜਿਹੜੀ ਕੁਰਸੀਆਂ ਨੂੰ ਖਤਰਾ, ਇਸ ਕਰਕੇ ਉਹਨਾਂ 'ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ, ਕਿਰਦਾਰ ਕੁਸ਼ੀਆਂ, ਕਦੀ ਨਸ਼ਿਆਂ ਦਾ, ਕਦੀ ਕੋਈ ਮਸਲਾ ਲੈ ਆਉਂਦੇ। ਹੁਣ ਉਹ ਜੋ ਜੋ ਇੱਕ ਨਹਿਰ ਇਹ ਵਰਤਾਂਤ ਸਿਰਜਿਆ ਜਾ ਰਿਹਾ ਸੀਗਾ, ਅਤੇ ਹੁਣ ਤੁਸੀਂ ਦੇਖੋ ਇਕੱਤੀ ਤਰੀਕ ਨੂੰ ਬਾਜੇਕੇ ਨੇ ਆ ਕੇ, ਬਾਜੇਕੇ ਵੱਲੋਂ ਕਹਿ ਰਹੇ ਸੀ ਕਿ ਬਾਜੇਕੇ ਕਹਿੰਦਾ ਕਿ ਉਹ ਇੱਦਾਂ ਕਰਦੇ ਆ, ਪਰ ਉਹਨੇ ਆ ਕੇ ਸਾਫ਼ ਸਪਸ਼ਟ ਕਰ ਦਿੱਤਾ।
ਅੱਜ ਬਾਬਾ ਜੀ ਤੁਹਾਨੂੰ ਮਾਨਸਾ ਆਏ ਹੋ ਤੁਸੀਂ, ਕਿਸ ਮਸਲੇ ਤੇ ਹੋ? ਕੀ ਤੁਸੀਂ ਅੱਜ ਆਉਣ ਵਾਲੀਆਂ ਵਿਧਾਨ ਸਭਾ ਦੇ ਵਿੱਚ ਤਿਆਰੀ ਕਰਕੇ ਆਏ ਹੋ? ਕੀ ਕਿਹਦਾ ਮਾਨਸਾ ਵਿੱਚ ਕੀ ਟੀਮ ਕਰਨਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਅਸੀਂ ਮਾਨਸਾ ਨਿਵਾਸੀਆਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਦੋਂ ਖਡੂਰ ਸਾਹਿਬ ਇਲੈਕਸ਼ਨ ਹੋਈ ਸੀ, ਇੱਥੋਂ ਵੀ ਬਹੁਤ ਸਿੰਘਾਂ ਨੇ ਜਾ ਕੇ ਉੱਥੇ ਬਹੁਤ ਵੱਡਾ ਯੋਗਦਾਨ ਪਾਇਆ ਸੀ। ਇਸ ਕਰਕੇ ਅਸੀਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਅਤੇ ਇਹ ਜੋ ਅਸੀਂ ਇੱਥੇ ਆਉਣ ਦਾ ਸਾਡਾ ਮੁੱਖ ਕਾਰਨ ਇਹੋ ਹੀ ਆ ਕਿ ਜੋ ਸਾਡੀ ਅਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਰਾਜਨੀਤਿਕ ਪਾਰਟੀ ਬਣਾਈ ਆ, ਅਤੇ ਉਹਦੇ ਵਿਸਥਾਰ ਵਾਸਤੇ ਅਸੀਂ ਪਹਿਲਾਂ ਤਾਂ ਜ਼ਿਲ੍ਹਿਆਂ ਦੀਆਂ ਪੰਜ ਮੈਂਬਰੀਆਂ ਕਮੇਟੀਆਂ ਬਣਾਈਆਂ ਸੀ, ਗੜੀ ਬਲਾਕ ਪੱਧਰ 'ਤੇ, ਬਾਕੀ ਪਿੰਡ ਪੱਧਰ 'ਤੇ ਜੋ ਬਣਾਉਣ ਵਾਸਤੇ ਇਹਨਾਂ ਸਿੰਘਾਂ ਦੀ ਡਿਊਟੀ ਲੱਗੀ ਸੀ। ਉਹਨਾਂ ਨੇ ਕੁਛ ਕਮੇਟੀਆਂ ਤਿਆਰ ਕੀਤੀਆਂ ਵਾ ਅਤੇ ਉਹਨਾਂ ਨੂੰ ਅਸੀਂ ਇੱਥੇ ਮਾਨਤਾ ਦੇਣ ਵਾਸਤੇ ਹੀ ਆਏ ਹਾਂ ਕਿ ਉਹ ਤਕੜੇ ਹੋ ਕੇ ਕੰਮ ਕਰਨ ਅਤੇ ਜਿਹੜਾ ਪਾਰਟੀ ਦਾ ਸੰਗਠਨ ਮਜ਼ਬੂਤ ਹੋਵੇ ਅਤੇ ਆਉਣ ਵਾਲੇ ਸਮੇਂ 'ਚ ਜਿਹੜੀਆਂ ਜੋ ਕੋਈ ਇਲੈਕਸ਼ਨ ਆਉਣ, ਆਪਾਂ ਤਕੜੇ ਹੋ ਕੇ ਲੜੀਏ।
ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਜਿਹੜੇ ਤੁਸੀਂ ਕੈਂਡੀਡੇਟ ਖੜੇ ਕਰ ਰਹੇ ਹੋ, ਉਹਨਾਂ ਉੱਪਰ ਕੀ ਸ਼ਰਤਾਂ ਤੇ ਕੀ ਕੰਡੀਸ਼ਨ ਲਾ ਕੇ ਕਰ ਰਹੇ ਹੋ?
ਨਹੀਂ, ਸ਼ਰਤ ਤੇ ਅਸੀਂ ਕੋਈ ਚੰਗੀ ਛਵੀ ਵਾਲੇ, ਕੋਈ ਪੜ੍ਹੇ ਲਿਖੇ ਨੌਜਵਾਨ, ਜਿਹੜੇ ਕੋਈ ਜਿਹੜੇ ਰਾਜਨੀਤੀ ਨੂੰ ਚੰਗੀ ਤਰ੍ਹਾਂ ਸਮਝਦੇ ਹੋਣ, ਪੰਜਾਬ ਨੂੰ, ਪੰਥ ਨੂੰ ਸਮਰਪਿਤ ਹੋਣ, ਕਿ ਜਿਹੜੇ ਕਿ ਆਪਣੇ ਨਿਸ਼ਕਾਮ ਸੇਵਾ ਕਰ ਸਕਦੇ ਹੋਣ। ਇਹ ਨਾ ਕਿ ਕੋਈ ਘਰ ਭਰਨ ਵਾਸਤੇ ਜਾਂ ਕੋਈ ਲੁੱਟ ਖਸੁੱਟ ਕਰਨ ਵਾਸਤੇ ਇਹ ਇਹ ਪਾਸੇ ਨੂੰ ਆਵੇ। ਅਸੀਂ ਇਹੋ ਜਿਹੀ ਰਾਜਨੀਤੀ ਤੋਂ ਕਿਨਾਰਾ ਕਰਨਾ ਚਾਹ ਰਹੇ ਹਾਂ ਕਿ ਜੋ ਪਹਿਲਾਂ ਚੱਲ ਰਹੀ ਹੈ, ਇਹਨੇ ਸਾਡੇ ਪੰਜਾਬ ਨੂੰ, ਸਾਡੇ ਪੰਥ ਨੂੰ ਬਹੁਤ ਵੱਡੀ ਢਾਹ ਲਾਈ ਆ। ਇਸ ਕਰਕੇ ਅਸੀਂ ਇਹ ਅਕਾਲੀ ਦਲ ਵਾਰਸ ਪੰਜਾਬ, ਇਹ ਜਿਹੜੇ ਕਿ ਅਸੀਂ ਚੰਗੇ ਚੰਗੀ ਚੰਗੀ ਸੋਚ ਵਾਲੇ ਸਮਰਪਿਤ ਬੰਦੇ, ਚੰਗਾ ਵਧੀਆ ਕੰਮ ਕਰਨ ਵਾਲਿਆਂ ਨੂੰ ਅੱਗੇ ਲੈ ਕੇ ਆਵਾਂਗੇ।
ਇੱਕ ਸਾਨੂੰ ਪਤਾ ਲੱਗਿਆ ਵੀ ਲੋਕ ਬਹੁਤ ਜੁੜਨਾ ਚਾਹੁੰਦੇ ਨੇ, ਪਰੰਤੂ ਪੁਲਿਸ ਤੋਂ ਡਰਦੇ ਬਾਰੇ ਹਜੇ ਸਾਹਮਣੇ ਨਹੀਂ ਆ ਰਹੇ। ਤੁਸੀਂ ਇਸੇ ਬਾਰੇ ਕੋਈ ਪ੍ਰਬੰਧ ਕੀਤਾ ਵੀ ਉਹਨਾਂ ਦੀ ਕੋਈ ਸੇਫਟੀ ਵਾਸਤੇ?
ਇਹ ਜੀ ਹੈ, ਮੇਰਾ ਖਿਆਲ ਹੈ ਕਿ ਸਰਕਾਰਾਂ ਨੂੰ ਜਾਂ ਹੋਰ ਰਾਜਨੀਤਿਕ ਧਿਰਾਂ ਨੂੰ ਇੱਕ ਡਰ ਬਹੁਤ ਪਿਆ ਹੋਇਆ ਕਿ ਲੋਕ ਅਮ੍ਰਿਤਪਾਲ ਸਿੰਘ ਨੂੰ ਜਾਂ ਸਾਡੀ ਪਾਰਟੀ ਨੂੰ ਬਹੁਤ ਵੱਡਾ ਹੰਗਾਰਾ ਦੇ ਰਹੇ ਆ, ਪਿਆਰ ਦੇ ਰਹੇ ਆ, ਤੇ ਇਸ ਕਰਕੇ ਇਹਨਾਂ ਨੂੰ ਹੁਣ ਇਹੋ ਜਿਹੇ ਹੱਥ ਕੰਡੇ ਪੁਲਿਸ ਦੇ ਥਰੂ ਲੋਕਾਂ ਨੂੰ ਫੋਨ ਕਰਵਾ ਕੇ ਜਾਂ ਕੋਈ ਇਹੋ ਜਿਹੇ ਡਰ ਡਰ ਡਰਾ ਧਮਕਾ ਕੇ ਉਹਨਾਂ ਨੂੰ ਘਰ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਲੋਕ ਬਹੁਤ ਚੜ੍ਹਦੀ ਕਲਾ 'ਚ ਆ। ਬਾਕੀ ਅਸੀਂ ਜਿੱਥੇ ਜਿੱਥੇ ਵੀ ਸਾਨੂੰ ਇਹ ਸ਼ਿਕਾਇਤਾਂ ਆਉਂਦੀਆਂ, ਅਸੀਂ ਉੱਥੇ ਉੱਥੇ ਸਾਰੇ ਆਪਣੀ ਜ਼ਿਲ੍ਹੇ ਦੀਆਂ ਟੀਮਾਂ ਨੂੰ ਜਾਂ ਸਾਨੂੰ ਵੀ ਕਿਤੇ ਲੋੜ ਪਈ ਤੇ ਅਸੀਂ ਹੋ ਸਕਿਆ ਤੇ ਡੀ ਜੀ ਪੀ ਸਾਹਿਬ ਨੂੰ ਵੀ ਮਿਲ ਕੇ ਇਹ ਮੰਗ ਰੱਖਾਂਗੇ ਕਿ ਸਾਡੇ ਜਿਹੜੇ ਪਾਰਟੀ ਸਮਰਥਕਾਂ ਨੂੰ ਕਿਉਂ ਤੰਗ ਕੀਤਾ ਜਾ ਰਿਹਾ।
ਭਾਈ ਸਾਹਿਬ
ਜਿਹੜੀ ਤੁਹਾਡੀ ਹਾਈ
ਭਾਈ ਸਾਹਿਬ, ਅ, ਤੁਸੀਂ ਕਿਹਾ ਵੀ ਪਾਰਟੀ ਦੇ ਜਿਹੜੇ ਆਗੂ ਜਿੱਤਣਗੇ, ਅਸੀਂ ਇਹੋ ਜਿਹੀ ਪਾਰਟੀ ਦੇ ਮਤਲਬ ਕੈਂਡੀਡੇਟ ਭਾਲ ਰਹੇ ਹਾਂ ਜਿਹੜੇ ਸ਼- ਸਾਫ਼ ਛਵੀ ਵਾਲੇ ਹੋਣ।
ਹਾਂਜੀ,
ਇੱਕ ਪਾਸੇ ਭਾਈ ਅਮ੍ਰਿਤਪਾਲ ਸਿੰਘ ਜਿੱਤੇ ਵੀ, ਐਮਪੀ ਵੀ ਬਣੇ, ਫਿਰ ਵੀ ਮਤਲਬ ਸਰਕਾਰਾਂ ਨੇ ਉਹ ਅ, ਰਵੱਈਆ ਜਿਹੜਾ ਹੈ ਵੀ ਇੱਕ ਐਮਪੀ ਨੂੰ ਐਮਪੀ ਬਣਨ ਨਹੀਂ ਦਿੱਤਾ ਗਿਆ। ਫਿਰ ਕਿਵੇਂ ਦੇਖਦੇ ਹੋ ਵੀ ਆਉਣ ਵਾਲੇ ਸਮੇਂ 'ਚ ਜੇ ਕੈਂਡੀਡੇਟ ਜਿੱਤਦੇ ਵੀ ਨੇ ਤਾਂ ਉਹਨਾਂ ਨਾਲ ਇਹ ਰਵੱਈਆ ਰਹਿੰਦਾ ਤਾਂ?
ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਇੱਕ ਬਹੁਤ ਵੱਡੀ ਸਾਡੀ ਤਰਾਸਦੀ ਲਾ ਲਓ, ਜੋ ਸਾਡੇ ਦੇਸ਼ ਦਾ ਕਾਨੂੰਨ ਆ, ਸੰਵਿਧਾਨ ਆ, ਜੋ ਕਾਨੂੰਨ ਕਾਇਦੇ ਆ, ਮੇਰਾ ਖਿਆਲ ਉਹਨਾਂ ਸਾਰਿਆਂ ਨੂੰ ਛਿੱਕੇ ਟੰਗ ਕੇ ਸਾਡੇ ਲੋਕਾਂ ਨਾਲ ਧੱਕਾ ਕੀਤਾ ਜਾਂਦਾ ਹੈ ਕਿ ਇੱਥੇ ਵੇਖੋ ਹਾਰੇ ਹੋਇਆਂ ਨੂੰ ਤੇ ਬਹੁਤ ਗੱਦੀਆਂ ਦਿੱਤੀਆਂ ਜਾਂਦੀਆਂ ਤੇ ਜਿਹੜੇ ਪੰਜਾਬ ਤੋਂ ਸਭ ਸਭ ਤੋਂ ਵੱਧ ਵੋਟਾਂ ਨਾਲ ਜਿੱਤੇ ਹੋਏ ਬੰਦੇ ਨੂੰ ਜੇਲ੍ਹ 'ਚੋਂ ਨਹੀਂ ਛੱਡਿਆ ਜਾ ਰਿਹਾ, ਕਿਉਂਕਿ ਉਹ ਲੋਕਾਂ ਦੀ ਆਵਾਜ਼ ਆ, ਲੋ ਲੋਕ ਉਹਨੂੰ ਚਾਹੁੰਦੇ ਆ, ਉਹ ਲੋਕਾਂ ਦੇ ਮਸਲੇ ਉੱਥੇ ਵਧੀਆ ਤਰੀਕੇ ਨਾਲ ਰੱਖ ਸਕਦਾ, ਇਸੇ ਕਰਕੇ ਲੋਕਾਂ ਨੇ ਚੁਣਿਆ ਤੇ ਉਹ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨ ਵਾਸਤੇ ਹੀ ਉਹਨਾਂ ਨੂੰ ਬੰਦ ਕੀਤਾ ਹੋਇਆ। ਜਿਹੜਾ ਵੀ ਇੱਥੇ ਕੋਈ ਪੰਜਾਬ ਦੇ ਹੱਕਾਂ ਦੀ, ਪੰਜਾਬ 'ਚ ਜਿਹੜੇ ਕੋਈ ਕਰੰਟ ਮਸਲਾ ਜਿਹੜਾ ਨਸ਼ਿਆਂ ਦਾ ਬਹੁਤ ਵੱਡਾ ਮਸਲਾ ਵਾ, ਤੇ ਜਿਹੜਾ ਵੀ ਕੋਈ ਉਹ 'ਤੇ ਗੱਲ ਕਰਦਾ ਉਹ 'ਤੇ ਉਹ ਉਹਨੂੰ ਹੀ ਉਹਨੂੰ ਅੰਦਰ ਸੁੱਟ ਦਿੱਤਾ ਜਾਂਦਾ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਲੜ ਰਹੇ ਹਾਂ, ਪਰ ਜਿਹੜੇ ਲੜ ਰਹੇ ਆ ਸਹੀ ਤਰੀਕੇ ਨਾਲ, ਜਿਹੜੇ ਜਿਨ੍ਹਾਂ ਨੂੰ ਫਿਕਰ ਹੈ ਕਿ ਆਪਣੀ ਨੌਜਵਾਨੀ ਨੂੰ ਬਚਾਉਣਾ, ਉਹਨਾਂ ਉਹਨਾਂ ਦੇ ਉੱਪਰ ਹੀ ਇਹ ਪਰਚੇ ਪਾ ਕੇ ਉਹਨਾਂ ਨੂੰ ਐਸ ਐਨ ਐਸ ਏ ਵਰਗੇ ਜਾਂ ਇਹੋ ਜਿਹੇ ਕਾਨੂੰਨ ਕਾਇਦਿਆਂ 'ਚ, ਕਾਲੇ ਕਾਨੂੰਨਾਂ 'ਚ ਅੰਦਰ ਰੱਖਿਆ ਹੋਇਆ। ਤੇ ਜੇ ਇੱਥੇ ਹੋਰ ਵੀ ਕੋਈ ਨੌਜਵਾਨ, ਜਿੱਦਾਂ ਇੱਥੇ ਮਾਨਸਾ ਤੋਂ ਹੀ ਆ ਪਰਮਿੰਦਰ ਸਿੰਘ ਝੋਟਾ ਹੀ ਆ, ਤੇ ਉਹ ਜੇ ਨਸ਼ਿਆਂ ਦੇ ਵਿਰੁੱਧ ਲੜਾਈ ਲੜ ਰਿਹਾ ਤੇ ਪੁਲਿਸ ਉਹ 'ਤੇ ਪਤਾ ਨਹੀਂ ਉਹਦੇ ਪਰਿਵਾਰ 'ਤੇ ਕਿੰਨੇ ਕੁ ਪਰਚੇ ਪਾ ਦਿੱਤੇ ਆ। ਇਸ ਕਰਕੇ ਮੇਰਾ ਖਿਆਲ ਕਿ ਸਾਡੀਆਂ ਸਰਕਾਰਾਂ ਚਾਹੁੰਦੀਆਂ ਨੇ ਕਿ ਪੰਜਾਬ 'ਚੋਂ ਨਸ਼ਾ ਬੰਦ ਹੋਵੇ, ਇਹ ਸਾਡੀ ਨੌਜਵਾਨੀ ਨੂੰ ਬਰਬਾਦ ਕਰਨਾ ਚਾਹੁੰਦੀਆਂ। ਇਸ ਕਰਕੇ ਸਾਨੂੰ ਪੰਜਾਬ ਦੇ ਲੋਕਾਂ ਨੂੰ ਖੁਦ ਹੀ ਸੁਚੇਤ ਹੋਣ ਦੀ ਲੋੜ ਆ, ਖੁਦ ਖੁਦ ਹੀ ਇਕੱਠੇ ਹੋ ਕੇ ਇਹ ਨਸ਼ੇ ਦੀ ਜਿਹੜੀ ਆ ਇਹ ਜੜ੍ਹ ਪੁੱਟਣ ਦੀ ਲੋੜ ਹੈ।
ਨਸ਼ੇ ਵਿਰੁੱਧ ਤੁਸੀਂ ਮੁਹਿੰਮ ਕਿਵੇਂ ਚਲਾਓਗੇ?
ਜਿਹੜਾ ਇਹ ਅੰਮ੍ਰਿਤ
ਹਾਂਜੀ,
ਨਸ਼ੇ ਦੇ ਵਿਰੋਧ ਵਿੱਚ ਨੌਜਵਾਨਾਂ ਨੂੰ ਆਪ ਦੇ ਨਾਲ ਜੋੜਨ ਵਾਸਤੇ ਕਿਹੋ ਜਿਹੀ ਮੁਹਿੰਮ ਚਲਾਓਗੇ ਤੁਸੀਂ?
ਇਹ ਮੇਰਾ ਖਿਆਲ ਹੈ ਕਿ ਨਸ਼ੇ ਨੂੰ ਇੱਦਾਂ ਇਕੱਲੇ ਕਰੇ ਬੰਦੇ ਦਾ, ਚਲੋ ਠੀਕ ਹੈ ਕਿ ਸਾਰੇ ਜਣੇ ਆਪੋ ਆਪਣੀ ਜਗ੍ਹਾ 'ਤੇ ਕੋਸ਼ਿਸ਼ ਕਰ ਰਹੇ ਆ, ਉਹ ਅਸੀਂ ਵੀ ਕਰਾਂਗੇ, ਪਰ ਜਿੰਨਾ ਚਿਰ ਸਰਕਾਰਾਂ ਨਹੀਂ ਚਾਹੁੰਦੀਆਂ ਜਾਂ ਸਰਕਾਰਾਂ 'ਚ ਆਪਣੀ ਆਪਾਂ ਸਰਕਾਰਾਂ 'ਚ ਨਹੀਂ ਆਉਂਦੇ, ਓਨਾ ਚਿਰ ਨਸ਼ੇ ਬੰਦ ਕਰਨੇ ਮੇਰਾ ਖਿਆਲ ਹੈ ਕਿ, ਕਿਉਂਕਿ ਜਿਹੜਾ ਬੰਦਾ ਵੀ ਅੱਗੇ ਉੱਠ ਕੇ ਗੱਲ ਕਰਦਾ ਉਹ 'ਤੇ ਪਰਚੇ ਪਾ ਕੇ ਉਹਨੂੰ ਜੇਲ੍ਹ 'ਚ ਜਾਂ ਸੁੱਟ ਦਿੱਤਾ ਜਾਂਦਾ। ਅਤੇ ਉਹ ਇਹ ਇਹ ਨਸ਼ੇ ਨੂੰ ਬੰਦ ਨਹੀਂ ਕਰਨਾ ਚਾਹ ਰਹੇ, ਨਸ਼ੇ ਨੂੰ ਪ੍ਰਫੁੱਲਤ ਕਰ ਕੀਤਾ ਜਾ ਰਿਹਾ, ਨਸ਼ੇ ਨੂੰ ਵਧਾਇਆ ਜਾ ਰਿਹਾ, ਕਿਉਂ ਨਸ਼ੇ ਤੋਂ ਬਹੁਤ ਸਾਡੇ ਕੁਛ ਨੇਤੇ ਨੇਤਾ ਲੋਕ ਵੀ ਇਹ ਚਾਹ ਰਹੇ ਆ ਕਿ ਉਹ 'ਚੋਂ ਕਮਾਈ ਕਾਫੀ ਹੋ ਰਹੀ ਹੈ, ਕੋਈ ਅਫਸਰਸ਼ਾਹੀ ਨੂੰ ਹੋ ਰਹੀ ਹੈ, ਇਸ ਕਰਕੇ ਨਸ਼ੇ ਨੂੰ ਰੋਕਣ ਦੀ ਕੋਈ ਡਰਾਮਾ ਕੀਤਾ ਜਾ ਰਿਹਾ, ਪਰ ਕੋਈ ਨਸ਼ਾ ਬੰਦ ਨਹੀਂ ਕੀਤਾ ਜਾ ਰਿਹਾ।
ਭਾਈ ਅਮ੍ਰਿਤਪਾਲ ਦੇ ਨਾਲ ਨੌਜਵਾਨ ਇਸੇ ਕਰਕੇ ਜੁੜੇ ਸੀ ਕਿਉਂਕਿ ਉਹ ਨਸ਼ਿਆਂ ਦੇ ਖਿਲਾਫ ਤੇ ਮੁ- ਮੁੰਡਿਆਂ ਨੂੰ ਨਸ਼ੇ ਤੋਂ ਬਾਹਰ ਕੱਢ ਰਹੇ ਸੀ। ਫਿਰ ਤੁਸੀਂ ਉਹਨਾਂ ਤੋਂ ਬਾਅਦ ਹੁਣ ਕੀ ਕਰ ਰਹੇ ਹੋ?
ਨਹੀਂ, ਅਸੀਂ ਤੇ ਆਪਣੀ ਜਿੰਨੀ ਕੁ ਕੋਸ਼ਿਸ਼ ਕਰ ਰਹੇ, ਪਰ ਜੋ ਅਮ੍ਰਿਤਪਾਲ ਸਿੰਘ ਕਰ ਰਿਹਾ ਸੀ ਜਾਂ ਜੋ ਉਹਨਾਂ ਨੂੰ ਹੁੰਗਾਰਾ ਮਿਲ ਰਿਹਾ ਸੀ ਜਾਂ ਉਹ ਉਹ ਸਾਡੇ ਕੋਲ ਤੇ ਨਹੀਂ ਹੋ ਸਕਦਾ, ਪਰ ਅਸੀਂ ਇਹ ਚੀਜ਼ ਹੈ ਕਿ ਉਹਨਾਂ ਦੇ ਪਿੱਛੋਂ ਜਿਹੜੀ ਇਹ ਲੜਾਈ ਨੂੰ ਜਾਰੀ ਰੱਖ ਰਹੇ ਹਾਂ। ਅਸੀਂ ਇਹ ਚੀਜ਼ ਹੈ ਕਿ ਜਿਹੜੀ ਆਪਾਂ ਉਹਨਾਂ ਨੂੰ ਐਮਪੀ ਬਣਾਇਆ ਸੰਗਤਾਂ ਨੇ, ਹੁਣ ਉਹਨਾਂ ਨੂੰ ਜੇ ਆਉਣ ਵਾਲੇ ਸਮੇਂ 'ਚ ਸਾਡੀ ਪਾਰਟੀ ਇਹ ਪੰਜਾਬ 'ਚ ਆਉਂਦੀ ਆ, ਅੱਗੇ ਆਉਂਦੀ ਆ, ਤੇ ਅਸੀਂ ਇਹ ਨਸ਼ਿਆਂ ਦੇ ਉੱਪਰ ਵੱਡੀ ਪੱਧਰ ਤੇ ਜਿਹੜਾ ਕਿ ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਭ ਤੋਂ ਪਹਿਲਾਂ ਨਸ਼ੇ ਦੇ ਉੱਪਰ ਹੀ ਵੱਧ ਤੋਂ ਵੱਧ ਕੰਮ ਕੀਤਾ ਜਾਵੇ।
ਦੂਸਰਾ ਸਵਾਲ ਇਹ ਹੈ ਜੀ, ਜਿਹੜਾ ਭਾਈ ਅਮ੍ਰਿਤਪਾਲ ਸਿੰਘ ਤੇ ਲਗਾਤਾਰ ਵਿਰੋਧੀਆਂ ਵੱਲੋਂ ਲ- ਜਿਹੜੇ ਟਾਰਗੇਟ ਕੀਤਾ ਜਾ ਰਿਹਾ, ਉਹਨਾਂ ਨੂੰ ਮਤਲਬ ਚੈਟਾਂ, ਕਿਤੇ ਕੁਛ ਕਿਤੇ ਕੁਛ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਹੜੇ ਬੰਦੇ ਨੇ ਪੰਜ ਸੱਤ ਲਾ ਲਓ ਜਾਂ ਸਰਕਾਰ ਦੇ ਲਾ ਲਓ ਜਾਂ ਤੁਸੀਂ ਏਜੰਸੀਆਂ ਦਾ ਉਹਨਾਂ ਨੂੰ ਮੰਨਦੇ ਹੋ, ਕਿ ਉਹਨਾਂ ਬੰਦੇ ਦੇ ਉੱਪਰ ਤੁਸੀਂ ਕਦੇ ਮਾਨਹਾਨੀ ਦਾ ਕੇਸ ਜਾਂ ਕੋਈ ਹੋਰ ਕੋ- ਕੋਰਟ ਵਿੱਚ ਕੇਸ ਲੈ ਕੇ ਗਏ ਹੋ?
ਇਹ ਮੇਰਾ ਖਿਆਲ ਹੈ ਕਿ ਜੋ ਇਹ ਜਿਹੜਾ ਸਰਕਾਰਾਂ ਸਰਕਾਰਾਂ ਨੂੰ ਜਾਂ ਸਾਡੀਆਂ ਕੁਝ ਇਸ ਤਰ੍ਹਾਂ ਨੂੰ ਇਹੋ ਜਿਹਾ ਡਰ ਪਿਆ ਕਿ ਉਹਨਾਂ ਦੇ ਆਉਣ ਨਾਲ ਸਾਡੀਆਂ ਜਿਹੜੀ ਕੁਰਸੀਆਂ ਨੂੰ ਖਤਰਾ, ਇਸ ਕਰਕੇ ਉਹਨਾਂ 'ਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ, ਕਿਰਦਾਰ ਕੁਸ਼ੀਆਂ, ਕਦੀ ਨਸ਼ਿਆਂ ਦਾ, ਕਦੀ ਕੋਈ ਮਸਲਾ ਲੈ ਆਉਂਦੇ। ਹੁਣ ਉਹ ਜੋ ਜੋ ਇੱਕ ਨਹਿਰ ਇਹ ਵਰਤਾਂਤ ਸਿਰਜਿਆ ਜਾ ਰਿਹਾ ਸੀਗਾ, ਤੇ ਹੁਣ ਤੁਸੀਂ ਦੇਖੋ ਇਕੱਤੀ ਤਰੀਕ ਨੂੰ ਬਾਜੇਕੇ ਨੇ ਆ ਕੇ, ਬਾਜੇਕੇ ਵੱਲੋਂ ਕਹਿ ਰਹੇ ਸੀ ਕਿ ਬਾਜੇਕੇ ਕਹਿੰਦਾ ਕਿ ਉਹ ਐਦਾਂ ਕਰਦੇ ਆ, ਪਰ ਉਹਨੇ ਆ ਕੇ ਸਾਫ਼ ਸਪਸ਼ਟ ਕਰ ਦਿੱਤਾ। ਤੇ ਮੇਰਾ ਖਿਆਲ ਹੈ ਕਿ ਇਹਨਾਂ ਚੀਜ਼ਾਂ ਦਾ ਕੋਈ ਆਧਾਰ ਨਹੀਂ, ਖਾਲੀ ਉਹਨਾਂ ਦੀ ਜਿਹੜੀ ਲੋਕਾਂ ਲੋਕਾਂ ਦਾ ਜਿਹੜਾ ਬਹੁਤ ਵੱਡਾ ਹੰਗਾਰਾ ਜਾਂ ਪਿਆਰ ਅਮ੍ਰਿਤਪਾਲ ਨੂੰ ਮਿਲ ਰਿਹਾ, ਉਹ ਉਹ ਹੀ ਸਾਰਿਆਂ ਤਕਲੀਫ ਆ, ਤੇ ਇਸੇ ਕਰਕੇ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾ ਕੇ ਉਹਨਾਂ 'ਤੇ ਝੂਠੇ ਇਹੋ ਜਿਹੇ ਕਰਕੇ ਵੀ ਲੋਕਾਂ ਦੇ ਮਨ 'ਚੋਂ ਸ਼ਾਇਦ ਇਹ ਗੱਲ ਅਸੀਂ ਖਤਮ ਕਰ ਸਕੀਏ। ਪਰ ਮੇਰਾ ਖਿਆਲ ਹੈ ਕਿ ਜਿੰਨਾ ਇਹ ਇਹੋ ਜਿਹੀਆਂ ਗੱਲਾਂ ਕਰਦੇ, ਉਹਨਾਂ ਹੀ ਨੌਜਵਾਨੀ।
ਜਿਹੜੀ ਭਾਈ ਅਮ੍ਰਿਤਪਾਲ ਸਿੰਘ ਤੇ ਐਨਐਸਏ ਲੱਗੀ, ਉਹਨੂੰ ਤੁਸੀਂ ਚੁਣੌਤੀ ਦੇਣ ਵਾਸਤੇ ਸੁਪਰੀਮ ਕੋਰਟ ਗਏ ਹੋ, ਕਿੱਥਾ ਜੀ ਖੜਾ ਮਸਲਾ ਜੀ?
ਇਹ ਸੁਪਰੀਮ ਕੋਰਟ 'ਚ ਅਸੀਂ ਮੇਰੇ ਖਿਆਲ ਹੈ ਇਸ ਹਫ਼ਤੇ 'ਚ ਨਹੀਂ ਤੇ ਨੈਕਸਟ ਵੀਕ 'ਚ ਉਹ ਅਸੀਂ ਉਹ ਉਹ ਰਿਟ ਉੱਥੇ ਪਾ ਰਹੇ ਹਾਂ, ਕਿਉਂਕਿ ਇੱਥੇ ਦੋ ਸਾਲ ਅਸੀਂ ਲੜਾਈ ਲੜ ਕੇ ਵੇਖੀ ਹਾਈ ਕੋਰਟ 'ਚੋਂ, ਤੇ ਪਿਛਲੀ ਦੋ ਸਾਲ ਦੀ ਦਾ ਵੀ ਕੋਈ ਫੈਸਲਾ ਨਹੀਂ ਹੋ ਸਕਿਆ ਕਿ ਉਹ ਸਹੀ ਸੀ ਕਿ ਗਲਤ ਸੀਗੀ। ਤੇ ਇਸ ਕਰਕੇ ਅਸੀਂ ਹੁਣ ਸੁਪਰੀਮ ਕੋਰਟ 'ਚ ਉਹਦੀ ਤਿਆਰੀ ਹੋ ਗਈ ਆ, ਤੇ ਸ਼ਾਇਦ ਅਗਲੇ ਹਫ਼ਤੇ ਅਸੀਂ ਉਹ ਉਹ ਉੱਥੇ ਪਹੁੰਚ ਜਾਵਾਂਗੇ।
ਇਹ ਦੂਸਰਾ ਸਵਾਲ ਇਹ ਹੈ ਜੀ, ਨਾਲ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਆ, ਉਹਨੂੰ ਪੰਜਾਬ ਲਿਆਉਣ ਦੀ ਕੋਈ ਤਿਆਰੀ ਕੀਤੀ ਜਾ ਰਹੀ ਹੈ ਜੀ?
ਨਹੀਂ, ਅਸੀਂ ਤੇ ਇਹੀ ਅਸੀਂ ਤੇ ਮੰਗ ਵੀ ਕਰਦੇ ਸੀ, ਸਭ ਉਹਨਾਂ ਦੇ ਨੌ ਸਾਥੀ ਆ ਗਏ ਸੀ, ਤੇ ਬਾਕੀ ਵੀ ਅਸੀਂ ਤਾਂ ਉਦੋਂ ਸੋਚਦੇ ਸੀ ਕਿ ਉਹ ਵੱਡੀ ਤਾਦਾਦ 'ਚ ਜਿੱਤੇ ਆ ਤੇ ਉਹਨਾਂ ਨੂੰ ਸ਼ਾਇਦ ਸਰਕਾਰ ਰਿਹਾ ਕਰੂਗੀ, ਪਰ ਉਹ ਤੀਜੀ ਵਾਰ ਐਨ ਐਸ ਏ ਲਾਉਣੀ ਮੇਰਾ ਖਿਆਲ ਹੈ ਕਿ ਇੱਕ ਸਾਰੇ ਕਾਨੂੰਨ ਕਾਇਦਿਆਂ ਨੂੰ ਛਿੱਕੇ ਟੰਗ ਕੇ ਬਹੁਤ ਵੱਡੀ ਇੱਕ ਬੇਇਨਸਾਫੀ ਵੀ ਆ, ਉਹ ਖਡੂਰ ਸਾਹਿਬ ਦੇ ਲੋਕਾਂ ਨਾਲ ਵੀ ਆ ਕਿ ਜਿਨ੍ਹਾਂ ਦਾ ਉਹ ਐਮਪੀ ਆ, ਕਿ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨ ਵਾਸਤੇ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ। ਪਰ ਅਸੀਂ ਉਹ ਮੇਰੇ ਸਾਨੂੰ ਉਮੀਦ ਹੈ ਕਿ ਸੁਪਰੀਮ ਕੋਰਟ ਇਸ ਨੂੰ ਸਹੀ ਤਰੀਕੇ ਨਾਲ ਲੈ ਕੇ ਤੇ ਇਨਸਾਫ ਕਰੂਗਾ ਇਹਨਾਂ ਲੋਕਾਂ ਨਾਲ ਵੀ।
ਇੱਕ ਆਖਰੀ ਸਵਾਲ ਹੈ ਜੀ, ਜਿਹੜਾ ਭਾਈ ਅਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਆਪਾਂ ਕਈ ਜੇਲ੍ਹਾਂ ਦੇ ਵਿੱਚ ਦੇਖਿਆ ਸਿੱਖ ਨੌਜਵਾਨਾਂ ਨੂੰ ਜਿਨ੍ਹਾਂ ਉੱਤੇ ਜਵਾਪਾ ਲੱਗੇ ਜਾਂ ਹੋਰ ਉਹਨਾਂ ਦਾ ਜਿਹੜਾ ਜੇਲ੍ਹਾਂ ਦੇ ਵਿੱਚ ਕਤਲ ਹੋ ਰਿਹਾ, ਤੁਹਾਨੂੰ ਕੋਈ ਇਸ ਤਰ੍ਹਾਂ ਲੱਗਦਾ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਸਰਕਾਰ ਜਾਂ ਏਜੰਸੀਆਂ ਕੁਝ ਕਰਵਾ ਸਕਦੀਆਂ ਨੇ ਜੀ?
ਇਹ ਤੇ ਦੇਖੋ ਜੀ, ਤੁਸੀਂ ਆਪਾਂ ਨੂੰ ਪਤਾ ਹੀ ਹੈ ਕਿ ਸਿੱਖ ਕਿਤੇ ਵੀ ਹੋਣ, ਬਾਹਰ ਹੋਣ ਜਾਂ ਜੇਲ੍ਹ 'ਚ ਹੋਣ, ਕਿਤੇ ਵੀ ਹੋਣ, ਉਹਨਾਂ ਨਾਲ ਹਮੇਸ਼ਾ ਹਰ ਜਗ੍ਹਾ ਤੇ ਧੱਕੇਸ਼ਾਹੀ ਕੀਤੀ ਜਾਂਦੀ ਹੈ। ਤੇ ਆ ਹੁਣ ਥੋੜ੍ਹੇ ਦਿਨ ਹੀ ਆ, ਕੱਲ੍ਹ ਪਰਸੋਂ ਦੀ ਗੱਲ ਹੈ ਕਿ ਉਹ ਸਾਡੇ ਤਰਨਤਾਰਨ ਹਲਕੇ ਤੋਂ ਹੀ ਸੀਗਾ ਨੌਜਵਾਨ, ਉਹ ਸੰਗਰੂਰ ਜੇਲ੍ਹ 'ਚ ਉਹਦੀ ਮੌਤ ਹੋ ਗਈ ਹੈ। ਤੇ ਮੇਰਾ ਖਿਆਲ ਹੈ ਕਿ ਇਹ ਸਰਕਾਰਾਂ ਨੂੰ ਪਤਾ ਨਹੀਂ ਕਿ ਆਪਣੀ ਜਿਹੜੀ ਆ ਜ਼ਿੰਮੇਵਾਰੀ ਕਿਉਂ ਨਹੀਂ ਸਮਝੀਆਂ। ਜੇਲ੍ਹਾਂ 'ਚ ਵੀ ਨਸ਼ੇ ਦਾ ਜਿਹੜਾ ਕੋ ਕਾਰੋਬਾਰ ਹੋ ਰਿਹਾ, ਉੱਥੇ ਧੱਕੇਸ਼ਾਹੀ ਹੋ ਰਹੀ ਆ, ਇਹ ਤੇ ਇਹ ਜਿਹੜੀ ਆ ਉੱਥੋਂ ਗੈਂਗਵਾਰ ਚੱਲ ਰਿਹਾ ਵਾ। ਇਹ ਮੇਰੇ ਖਿਆਲ ਕਿ ਸਰਕਾਰ ਨਾਂ ਦੀ ਤਾਂ ਕੋਈ ਚੀਜ਼ ਹੀ ਨਹੀਂ ਗੀ ਕਿ ਕੋਈ ਬੰਦਾ ਪੰਜਾਬ 'ਚ ਅੱਜ ਇਹ ਨਹੀਂ ਸੇਫ ਕਹਿ ਸਕਦਾ ਕਿ ਮੈਂ ਸੁਰੱਖਿਆ 'ਤੇ ਹਾਂ, ਕਿ ਜੇ ਕੋਈ ਵਪਾਰੀ ਆ, ਕੋਈ ਚੰਗਾ ਕਿਸਾਨ ਆ, ਕੋਈ ਮਜ਼ਦੂਰ ਆ, ਹਰ ਵੇਲੇ ਕੋਈ ਡਰ ਦੇ ਸ਼ਾਇਦ ਜੀ ਰਿਹਾ।
ਆਖਰੀ ਸਵਾਲ ਇਹ ਹੈ, ਜਿਹੜਾ ਅਗਲਾ ਤੁਸੀਂ ਪ੍ਰੋਗਰਾਮ ਲਿਖਿਆ ਗਿਆ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ, ਉਹ ਕਿਸ ਤਰੀਕ ਨੂੰ ਕਿੰਨੇ ਵਜੇ ਹੋ ਰਿਹਾ ਹੈ?
ਉਹ ਜੀ ਗੁਰੂ ਤੇਗ ਬਹਾਦਰ ਸਾਹਿਬ ਦੀ ਧਰਤੀ ਬਾਬਾ ਬਕਾਲਾ ਸਾਹਿਬ ਵਿਖੇ ਨੌ ਤਰੀਕ ਨੂੰ ਗਿਆਰਾਂ ਵਜੇ ਤੋਂ ਲੈ ਕੇ ਦੋ ਢਾਈ ਵਜੇ ਤੱਕ ਉਹ ਪ੍ਰੋਗਰਾਮ ਚੱਲੂਗਾ। ਉਹਦੇ 'ਚ ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਪਹੁੰਚੋ। ਉਹ ਜਿਹੜਾ ਬੰਦੀ ਸਿੰਘ ਰਿਹਾਈ ਵਾਸਤੇ ਅਸੀਂ ਉਹ ਕਾਨਫਰੰਸ ਕਰ ਰਹੇ ਹਾਂ, ਤੇ ਉਹਦੇ 'ਚ ਤੁਸੀਂ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਓ।
ਧੰਨਵਾਦ ਜੀ। ਇਹ ਸਨ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ, ਜਿਨ੍ਹਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਜਿਹੜੇ ਸਵਾਲ ਜਵਾਬ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਸਰਕਾਰ ਹੈ ਜਿਹੜਾ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜਾ ਛੱਡਣਾ ਨਹੀਂ ਚਾਹੁੰਦੀ ਤੇ ਲਗਾਤਾਰ ਉਹਨਾਂ ਨੂੰ ਬਦਨਾਮ ਕਰ ਰਹੀ ਆ ਤੇ ਉਹਨਾਂ ਦੇ ਉੱਪਰ ਜਿਹੜਾ ਕਿ ਕਦੇ ਕੋਈ ਕਦੇ ਕੋਈ ਇਲਜ਼ਾਮ ਲਾ ਕੇ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜਾ ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਹੀ ਆ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।